ਪਹਿਲੇ ਪਾਤਸ਼ਾਹ ਸ੍ਰੀ guru nanak dev ji ਮਹਾਰਾਜ ਜੀ ਦੇ ਪਵਿੱਤਰ ਅੰਗ ਬਸਤਰ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਜੀ ਦੇ ਦਰਸ਼ਨਾਂ ਲਈ ਹਰ ਸਾਲ ਇੱਕ ਮਾਰਚ ਨੂੰ ਪੈਦਲ ਯਾਤਰਾ ਪਿੰਡ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਦੇਰ ਸ਼ਾਮ ਚਾਰ ਮਾਰਚ ਨੂੰ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਡੇਰਾ ਬਾਬਾ ਨਾਨਕ ਪਹੁੰਚ ਕੇ ਨਤਮਸਤਕ ਹੁੰਦੀ ਹੈ, ਜਿਸ ਦੇ ਇਤਿਹਾਸ ਬਾਰੇ ਗੁਰਦੁਆਰਾ ਡੇਰਾ ਬਾਬਾ ਨਾਨਕ ਸ੍ਰੀ ਚੋਹਲਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਬਾਬਾ ਅਵਤਾਰ ਸਿੰਘ ਜੀ ਬੇਦੀ ਨਾਲ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ ਹੁਣਾਂ ਨੇ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਆ। ਆਓ ਸੰਗਤ ਜੀ, ਤੁਸੀਂ ਵੀ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਜੀ ਦਾ ਇਤਿਹਾਸ ਸੁਣੋ ਅਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦੇਖਦੇ ਰਹੋ news punjab di ਚੈਨਲ। ਧੰਨਵਾਦ।
ਗੁਰੂ ਪਾਤਸ਼ਾਹ ਜੀ ਕਿਰਪਾ ਕਰ ਦਿਓ, ਇੱਕ ਪੋਤਰਾ ਬਖਸ਼ਿਓ, ਇੱਕ ਗੁਰੂ ਪਾਤਸ਼ਾਹ ਨੌਕਰੀ ਦਾਤ ਬਖਸ਼ਿਓ, ਪੋਤਰੇ ਚੜ੍ਹਦੀ ਕਲਾ ਕਰਿਓ। ਗੁਰੂ ਪਾਤਸ਼ਾਹ ਖਾਲਸਾ ਪਰਿਵਾਰ ਚੜ੍ਹਦੀ ਕਲਾ ਵਾਸਤੇ ਦਾਸ ਬੇਨਤੀ ਕਰਵਾ ਕੇ ਨੇ, ਮਿਹਰ ਭਰਿਆ ਕਰੋ, ਭਾਵਨਾ ਮਨੋਕਾਮਨਾ ਪੂਰੀਆਂ ਕਰਿਓ।
ਖਾਲਸਾ ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜਾ ਖੰਡਿਆਲਾ ਛੜੀ ਤੋਂ ਇੱਕ ਮਾਰਚ ਨੂੰ ਜਿਹੜਾ ਸੰਗ ਚੱਲਦਾ, ਕੀ ਇਤਿਹਾਸ ਹੈ?
ਦੇਖੋ, ਜਿਹੜਾ ਇੱਕ ਤਰੀਕ ਨੂੰ ਖੰਡਿਆਲਾ ਸੈਣੀਆਂ ਤੋਂ ਸੰਘ ਚੱਲਦਾ ਹੈ, ਇੱਕ ਤੇ ਇਹ ਵੀ ਦਰਸਾਉਂਦਾ ਕਿ ਜਿਹੜੇ ਸਾਡੇ ਬਜ਼ੁਰਗ ਸਨ, ਜਿਹੜੇ ਚੋਲਾ ਸਾਹਿਬ ਲੈ ਕੇ ਆਏ ਸਨ ਬਾਬਾ ਕਾਬਲੀ ਮਲ ਜੀ, ਉਹਨਾਂ ਦਾ ਇਧਰ ਦੁਆਬੇ ਦੀਆਂ ਸੰਗਤਾਂ ਨਾਲ ਬੜਾ ਪਿਆਰ ਸੀ ਉਸ ਵਕਤ ਵੀ। ਤੇ ਇਹ ਚੋਲਾ ਸਾਹਿਬ ਜਿਹੜਾ ਮੈਂ ਸ਼ਾਰਟ ਵਿੱਚ ਦੱਸਦਾ ਕਿ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਛੇ ਵਸਤਾਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਸੈਲੀ ਟੋਪੀ, ਮਾਲਾ ਪੋਥੀ ਪੋਵੇ ਸ਼੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ ਜਿਹੜੀਆਂ ਪੰਜ ਵਸਤਾਂ ਨੇ ਸੋਢੀ ਪਰਿਵਾਰ ਕੋਲ ਨੇ। ਸੈਲੀ ਟੋਪੀ ਕੀਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਵਿੱਚ, ਮਾਲਾ ਪੋਥੀ ਪੋਵੇ ਗੁਰੂ ਹਰਸਹਾਇ ਡਿਸਟ੍ਰਿਕਟ ਫਿਰੋਜ਼ਪੁਰ ਵਿੱਚ, ਛੇਵੀਂ ਵਸਤ ਜਿਹੜੀ ਹੈ ਉਹ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਸਥਿਤ ਹੈ, ਜੋ ਬੇਦੀ ਪਰਿਵਾਰ ਕੋਲ ਇੱਥੇ ਸੇਵਾ ਦਾਸ ਹੋਰੀ ਕਰ ਰਹੇ ਨੇ ਇੱਥੇ। ਉਹ ਇੱਥੇ ਇਹ ਇਸ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਗੱਦੀ ਗਈ, ਫਿਰ ਇਹ ਸਾਰੇ ਬਾਣੇ ਉਹਨਾਂ ਕੋਲ ਆ ਗਏ, ਫਿਰ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਵਿੱਚੋਂ ਪੰਜ ਵਸਤਾਂ ਸੋਢੀ ਪਰਿਵਾਰ ਕੋਲ ਨੇ ਸੈ- ਜੋ ਦਾਸ ਨੇ ਦੱਸਿਆ, ਤੇ ਜਿਹੜੀ ਛੇਵੀਂ ਅਵਸਥਾ ਹੈ ਡੇਰਾ ਬਾਬਾ ਨਾਨਕ ਕਿਸ ਤਰ੍ਹਾਂ ਆਈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਹਰਿਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾ ਰਹੇ ਸਨ, ਉੱਥੇ ਇੱਕ ਰੋਡ ਬੰਸ ਖੱਤਰੀ ਜਾਤ ਦਾ ਸਿੱਖ ਸੀ, ਜਿਸ ਨੇ ਸਿੱਖੀ ਦੀ ਮੰਗ ਕੀਤੀ ਸੀ। ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ, ਲੇਕਿਨ ਉਹ ਸੇਵਾ ਤੋਂ ਨਾ ਹਟਣ। ਗੁਰੂ ਸਾਹਿਬ ਨੇ ਪੁੱਛਿਆ, ਦੱਸ ਭਾਈ ਸਿੱਖਾ, ਕੋਈ ਜੋ ਕਰਤਾਰ ਕੋਲੋਂ ਤੁਹਾਨੂੰ ਕੋਈ ਦਵਾਈ ਹੈ ਜੋ ਤੁਹਾਡੀ ਇਸ ਘਰ ਵਿੱਚ ਸੇਵਾ ਕਬੂਲ ਹੋਈ ਹੈ? ਉਹ ਮਹਾਰਾਜ ਕਹਿਣ ਲੱਗੇ, ਮਹਾਰਾਜ ਧੀ ਧਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰਾ ਜਿਹੜਾ ਮਿਲਾ ਇਲਾਕਾ ਮੁਸਲਮਾਨੀ ਹੈ, ਜਦੋਂ ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਕਰਦਾ, ਲੋਕ ਮੇਰਾ ਮਜ਼ਾਕ ਉਡਾਉਂਦੇ ਨੇ, ਕੁਛ ਐਸੀ ਦਾਤ ਬਖਸ਼ਿਓ ਜਿਹਨਾਂ ਸਿੱਖੀ ਦਾ ਵਾਧਾ ਹੋਵੇ। ਉਸ ਵਕਤ ਫਿਰ ਮਹਾਰਾਜ ਦੀ ਬੀੜ ਸਾਹਿਬ ਤੇ ਤਿਆਰ ਨਹੀਂ ਸੀ। ਛੇਵੀਂ ਵਸਤ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ। ਉਹਨਾਂ ਕੋ ਉਹ ਫਿਰ ਆਪਣੇ ਸ਼ਹਿਰ ਲੈ ਗਏ ਬਲਖ ਬੁਖਾਰੇ ਅਫਗਾਨਿਸਤਾਨ। ਜਦ ਤੱਕ ਉਹਨਾਂ ਕੋਲ ਸੇਵਾ ਹੋਈ ਉਹਨਾਂ ਨੇ ਕੀਤੀ। ਜਦੋਂ ਬਿਰਧ ਅਵਸਥਾ ਆਈ, ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ, ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਇਹ ਪੱਥਰ ਹੀ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਦੁੱਖ ਆਏ ਸੁੱਖ ਆਏ, ਸਿੱਖ ਦਾ ਕੰਮ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰੂ ਗ੍ਰੰਥ ਗੁਰੂ ਮਹਾਰਾਜ ਦੇ ਅੱਗੇ ਚਰਨਾਂ 'ਚ ਅਰਦਾਸ ਕਰਨੀ।
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਇੱਥੇ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨੇ, ਪੁੱਤਰ ਜਾਓ, ਸਾਡੇ ਅੰਗ ਦੇ ਬਸਤਰ ਨੇ ਚੋਲਾ, ਤੇ ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ ਤੇ ਦਰਸ਼ਨ ਕਰਾਇਆ ਕਰੋ। ਉਹ ਉਹਨਾਂ ਦਾ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ। ਕੁਝ ਸੰਗਤ ਨਾਲ ਲੈ ਕੇ ਗਏ, ਉੱਥੇ ਵੇਖਿਆ ਪੱਥਰ ਨਾ ਹਟੇ, ਫਿਰ ਸਾਰੀ ਸੰਗਤ ਉੱਥੇ ਰਾਤ ਠਹਿਰੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ, ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹ ਜਿਵੇਂ ਜਿਵੇਂ ਹੁਕਮ ਹੋਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ। ਉਹ ਪੱਥਰ ਹਟਾਇਆ ਤੇ ਫਿਰ ਹਟ ਗਿਆ। ਉਹ ਚਾਰ ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਆਏ ਬਾਬਾ ਕਾਬਲੀ ਮਲ ਜੀ। ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਇੱਧਰੋਂ ਦੁਆਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ, ਇਸ ਤਰ੍ਹਾਂ ਹਰ ਸਾਲ ਆਇਆ ਕਰੋ, ਜੋ ਮਨੋਕਾਮਨਾ ਸੋਈ ਤੁਹਾਡੀ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਲੱਗ ਰਿਹਾ ਹੈ, ਜੋ ਕਿ ਲੱਖਾਂ ਦੇ ਕਰੀਬ ਨਾਲ ਸੰਗ ਪੈਦਲ ਚੱਲ ਕੇ ਆਉਂਦਾ ਹੈ ਹੁਸ਼ਿਆਰਪੁਰ ਤੋਂ, ਤੇ ਚਾਰ ਮਾਰਚ ਇੱਕ ਮਾਰਚ ਨੂੰ ਚੱਲਦਾ ਹੈ, ਹਰ ਇੱਕ ਮਾਰਚ ਨੂੰ ਚੱਲਦਾ ਤੇ ਚਾਰ ਮਾਰਚ ਨੂੰ ਇੱਥੇ ਪਹੁੰਚਦਾ ਹੈ। ਦਾਸ ਹੁਣ ਗੁਰੂ ਨਾਨਕ ਸਾਹਿਬ ਤੋਂ ਸੋਲ੍ਹਵੀਂ ਪੀੜ੍ਹੀ ਤੇ ਨੇ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ। ਦਾਸ ਦਾ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੇ ਜੋੜ ਮੇਲੇ ਸ਼੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ, ਕਿਉਂਕਿ ਇਹ ਜਿਹੜਾ ਸਾਨੂੰ ਸਰੀਰ ਮਿਲਿਆ ਹੈ, ਇਹ ਬੜੀ ਮੁਸ਼ਕਲ ਮਿਲਿਆ। ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਇਹ ਬਾਰ-ਬਾਰ ਨਹੀਂ ਮਿਲਣਾ। ਤੇ ਅਗਰ ਇਹਦੇ ਵਿੱਚ ਮਹਾਰਾਜ ਨੇ ਸਾਨੂੰ ਜਨਮ ਦਿੱਤਾ ਹੈ ਤੇ ਮਹਾਰਾਜ ਸਾਨੂੰ ਅਗਰ ਇਹ ਜਨਮ ਦਿੱਤਾ ਹੈ ਤੇ ਸਾਨੂੰ ਆਪਣੇ ਸ਼ਬਦ ਦੇ ਨਾਲ ਜੋੜ ਕੇ ਵੀ ਰੱਖਣਾ। ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ ਔਰ ਅੰਮ੍ਰਿਤ ਵੇਲਾ ਤੇ ਰਹਿਰਾਸ ਸਾਹਿਬ ਵੇਲਾ ਹੱਥੋਂ ਨਹੀਂ ਖੁੰਝਣ ਦੇਣਾ। ਗੁਰੂ ਮਹਾਰਾਜ ਕਿਰਪਾ ਕਰਨ। ਦਾਸ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਅਵਤਾਰ ਸਿੰਘ ਜੀ ਬੇਦੀ, ਜਿਨ੍ਹਾਂ ਨੇ ਗੁਰਦੁਆਰਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਇਆ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।
ਕਾਮਨਾਵਾਂ ਪੂਰੀਆਂ ਕਰਿਓ।
ਵਾਸਤੇ ਸੱਚੇ ਪਾਤਸ਼ਾਹ ਮਾਇਆ ਦੰਬੜੇ ਅਰਦਾਸ ਕਰਾ ਰਹੇ ਨੇ। ਮੇਰਾ ਕਰਨੀ ਮਨੋਕਾਮਨਾ
ਹੱਥ ਖੁੱਲ ਗਿਆ ਬਾਬੇ ਨਾਨਕ ਦਾ ਸੌਦਾ ਲੈ। ਹੁਣ ਮੇਰੀ ਭੈਣ ਦਾ ਬੇਨਤੀ ਕਰਵਾ ਕੇ ਗਏ ਪਾਤਸ਼ਾਹ, ਮਨੋਕਾਮਨਾ ਪੂਰੀਆਂ ਕਿਰਪਾ ਕਰਨੀ, ਪਰਿਵਾਰ ਨੂੰ ਪੁੱਤਰ ਦੀ ਦਾਤ ਬਖਸ਼ੀ, ਚੜ੍ਹਦੀ ਕਲਾ ਕਰਨੀ ਭਾਗ ਪੂਰੀਆਂ।
ਪਾਤਸ਼ਾਹ ਸਾਡੇ ਭੈਣ ਜੀ ਸਾਰੇ ਵੀਰ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਸਰਬੱਤ ਦੇ ਭਲੇ ਵਾਸਤੇ ਮਾਇਆ ਦੰਬੜੇ ਅਰਦਾਸ ਕਰਾ ਜਿਨ੍ਹਾਂ ਖਜ਼ਾਨੇ ਚ ਮਾਇਆ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀਆਂ ਕਲਾ ਰੱਖਣਾ।
ਗੁਰੂ ਪਾਤਸ਼ਾਹ ਜੀ ਕਿਰਪਾ ਕਰੋ, ਬੇਟੀ ਨਾਨਕ ਨੂੰ ਪਾਤਸ਼ਾਹ ਜੀ ਦਾਤ ਬਖਸ਼ਿਓ, ਮਨੋਕਾਮਨਾ ਪੂਰੀਆਂ ਕਰੋ। ਬਾਹਰ ਵਿਦੇਸ਼ਾਂ ਵਿੱਚ ਨੇ ਪਾਤਸ਼ਾਹ, ਖਾਲਸਾ ਦੇ ਮਨੋਕਾਮਨਾ ਪੂਰੀਆਂ ਕਰੋ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਅਰਦਾਸ ਬੇਨਤੀ ਪ੍ਰਵਾਨ ਕਰਿਓ ਪਾਤਸ਼ਾਹ ਜੀ। ਹੁਣ ਖਾਲਸਾ ਪਰਿਵਾਰ ਦਰਸ਼ਨ ਵਾਲੇ ਕਰਦਾ, ਹਾਜ਼ਰੀਆਂ ਭਰੀਆਂ ਏ।
ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦਰਾਜ ਅਰਦਾਸ ਕਰਦੇ ਤੇ ਬਖਸ਼ਿਸ਼ਾਂ ਦੇ ਵੀਰ ਜੀ ਸਰਬੱਤ ਦੇ ਭਲੇ ਵਾਸਤੇ ਮਾਇਆ ਦੰਬੜੇ ਅਰਦਾਸ ਕਰ ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨੇ ਚ ਮਾਇਆ ਆਈ ਖਜ਼ਾਨੇ ਭਰਪੂਰ ਕਰਨੇ ਵਾਹਿਗੁਰੂ।
ਅਰਦਾਸ ਬੇਨਤੀ ਕਰਵਾ ਕੇ ਗਏ ਨੇ, ਮਨੋਕਾਮਨਾ ਪਾਤਸ਼ਾਹ ਪੂਰੀਆਂ ਕਰਨੀਆਂ, ਪਰਿਵਾਰ ਦੀ ਚੜ੍ਹਦੀ ਕਲਾ ਕਰਨੀ।
ਸਾਹਮਣੇ ਸ਼ੀਸ਼ੇ ਦੀ ਅਲਮਾਰੀ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਲਿਖਤੇ ਪਾਸੇ ਉਹਨਾਂ ਦੀ ਭੈਣ ਬੇਬੇ ਨਾਨਕੀ ਦੇ ਹੱਥ ਦਾ ਬਣਿਆ ਰੁਮਾਲ ਆ ਵਾਹਿਗੁਰੂ।
ਬਲਵਿੰਦਰ ਕੌਰ ਤੇ ਬਲਜੀਤ ਸਿੰਘ ਪਾਤਸ਼ਾਹ ਜੀ ਕਿਰਪਾ ਕਰਨੀ, ਬੱਚਿਆਂ ਦੇ ਪੈਰ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ।
ਕਰ ਲਓ ਦਰਸ਼ਨ ਭਾਗਾਂ ਵਾਲਿਓ।
ਆਕਾਸ਼ਦੀਪ ਸਿੰਘ ਦੀ ਚੜ੍ਹਦੀ ਕਲਾ ਤੇ ਅਰਦਾਸ ਬੇਨਤੀ ਕਰਵਾਈ, ਪਾਤਸ਼ਾਹ ਮੇਰੇ ਪ੍ਰਯਾਸ ਰੱਖਣਾ ਜੀ।
ਜੇ ਮੇਰੇ ਕਿਸੇ ਵੀਰ ਭੈਣ ਨੇ ਔਲਾਦ ਦੀ ਪ੍ਰਾਪਤੀ ਵਾਸਤੇ ਲੋਕ ਪ੍ਰਸ਼ਾਦ ਲੈਣਾ ਵਾਹਿਗੁਰੂ, ਸਾਹਮਣੇ ਚੋਲਾ ਸਾਹਿਬ ਆ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਅਠਾਰ੍ਹਵੀਂ ਪੀੜ੍ਹੀ ਬਾਬਾ ਗੁਰੂ ਅਰਜਨ ਦੇਵ ਜੀ ਦੀ ਗੱਦੀ ਤੇ ਬਿਰਾਜਮਾਨ ਵਾਹਿਗੁਰੂ,
ਬੀਬੀ ਜਸਵੀਰ ਕੌਰ ਪਾਤਸ਼ਾਹ ਆਸਟ੍ਰੇਲੀਆ ਵੀਜ਼ਾ ਲੱਗ ਜੇ, ਚੜ੍ਹਦੀ ਕਲਾ ਕਰਿਓ, ਮਨੋਕਾਮਨਾ ਪੂਰੀ। ਗੁਰੂ ਪਾਤਸ਼ਾਹ ਮੇਰੀ ਭੈਣ ਨੇ ਸਰਬੱਤ ਦਾ ਭਲਾ ਮੰਗਿਆ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਉਹਨਾਂ ਪਾਸ ਜਾ ਕੇ ਲੋਕ ਪ੍ਰਸ਼ਾਦ ਚੜਾਉਣਾ ਸ਼ੁਰੂ ਕਰਾਂਗੇ।
ਮੇਰੀ ਭੈਣ ਤੰਦਰੁਸਤ ਚੜ੍ਹਦੀ ਕਲਾ ਵਾਸਤੇ ਦਾਸ ਬੇਨਤੀ ਕਰਵਾਈ, ਪਾਤਸ਼ਾਹ ਚੜ੍ਹਦੀ ਕਲਾ ਕਰਿਓ। ਪਰਿਵਾਰ ਦੀ ਤੰਦਰੁਸਤੀ ਵਾਸਤੇ ਦਾਸ ਬੇਨਤੀ ਕਰਵਾਈ, ਆਪਣੇ ਲੜਕਾ ਤੋਂ ਲਾਗੇ ਉਹਨਾਂ ਦਾ ਪੁੱਤਰ ਦੀ ਦਾਤ ਬਖਸ਼ੋ, ਗੁਰੀਆਂ ਨਾਲ ਸਾਂਝ ਪਾਏ ਪਾਤਸ਼ਾਹ। ਗੁਰੂ ਪਾਤਸ਼ਾਹ ਜੀ ਗੁਰਪਾਲ ਸਿੰਘ ਔਰ ਰੂਪਾਲੀ ਦੀ ਗੁਰੂ ਪਾਤਸ਼ਾਹ ਸੰਜੋਗ ਹੋ ਜਾਏ, ਸ਼ਾਦੀ ਹੋ ਜਾਵੇ ਪਾਤਸ਼ਾਹ, ਫਿਰ ਸੁਭਾਗ ਬੜੀਆ ਸਰਦਾਰ ਤੇ ਮੱਥਾ ਟੇਕਵਾਂਗੇ। ਮੇਰੇ ਵੀਰ ਅਰਦਾਸ ਬੇਨਤੀ ਕਰਵਾ ਕੇ ਗਏ ਨੇ, ਪਾਤਸ਼ਾਹ ਨੂੰ ਚਾਅ ਆ ਕਿ ਉਹਨਾਂ ਦੇ ਵੀਰ ਦਾ ਸ਼ਾਦੀ ਹੋ ਜਾਵੇ, ਕਿਰਪਾ ਕਰਦੇ ਚੜ੍ਹਦੀ ਕਲਾ ਕਰਦੇ ਹੋ। ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਸੌਦਾ ਲੈਣਗੇ ਨਸੀਬਾਂ ਵਾਲੇ, ਕਰਮਾਂ ਵਾਲੇ, ਭਾਗਾਂ। ਮੇਰਾ ਗੁਰੂ ਪਾਤਸ਼ਾਹ ਜੀ ਵੀਰ ਸਰਬੱਤ ਦਾ ਲੈ ਕੇ ਜਾ ਸਕਦੇ। ਔਰ ਖਾਲਸਾ ਪਰਿਵਾਰ ਪਾਤਸ਼ਾਹ ਜੀ ਅਰਦਾਸ ਬੇਨਤੀ ਕਰਵਾ ਕੇ ਗਏ ਨੇ, ਮਨੋਕਾਮਨਾ ਕਰਿਓ ਤੇ ਸਰਬੱਤ ਦਾ ਭਲਾ ਕਰਿਓ ਪਾਤਸ਼ਾਹ ਜੀ, ਕਿਰਪਾ ਕਰੋਗੇ ਨੌਕਰੀ ਦੀ ਦਾਤ ਮੇਰਾ ਪੁੱਤ ਪੁੱਤ ਨੇ ਲੰਮੀ ਆਯੂ ਬਖਸ਼ਿਓ, ਚੜ੍ਹਦੀ ਕਲਾ ਕਰਦੇ ਹੋ, ਪਰਿਵਾਰ ਤੇ ਮੈਂ ਪੰਜਾਹ ਸੁੱਖ। ਮੇਰੀ ਭੈਣ ਗੁਰੂ ਪਾਤਸ਼ਾਹ ਜੀ ਆ ਦਰਬਾਰ ਤੇ ਹਾਜ਼ਰੀ ਭਰੀ ਆ, ਕਿਰਪਾ ਕਰ ਦਿਓ, ਜੋ ਸਰੀਰ ਤੇ ਸੰਕਟ ਆਏ ਨੇ, ਕਸ਼ਟ ਆਏ ਨੇ, ਕਸ਼ਟਾਂ ਨੂੰ ਦੂਰ ਕਰ ਦਿਓ। ਉਹ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸਰਨਾਈ ਜੀਓ, ਮੈਂ ਆਸਾ ਰੱਖੀ
ਜੋਬਨਪ੍ਰੀਤ ਗੁਰੂ ਪਾਤਸ਼ਾਹ ਪੀਆਰ ਦੀ ਦਾਤ ਬਖਸ਼ਿਸ਼ ਹੋਈ ਹੈ ਕੈਨੇਡਾ ਵਿੱਚ ਮਹਾਰਾਜ, ਕਾਰੋਬਾਰ ਚੱਲ ਮਹਾਰਾਜ ਵਾਧੇ ਬਖਸ਼ਿਸ਼ ਕਰਨੇ, ਤਰੱਕੀਆਂ ਬਖਸ਼ਣੀਆਂ। ਗੁਰਪ੍ਰੀਤ ਸਿੰਘ ਅਮਰੀਕਾ ਵਿੱਚ ਮਹਾਰਾਜ ਪੀਆਰ ਦੀਆਂ ਦਾਤਾਂ ਬਖਸ਼ਣੀਆਂ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ। ਚੋਪ੍ਰੀਤ ਨੂੰ ਕਾਰੋਬਾਰ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਗੁਰੂ ਪਾਤਸ਼ਾਹ ਜੀ ਮਹਾਰਾਜ। ਗੁਰੂ ਪਾਤਸ਼ਾਹ ਭੈਣ ਜੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ।
ਸਾਡੀ ਭੈਣ ਆਪਣੇ ਵੀਰ, ਉਹਨਾਂ ਦਾ ਵੀਰ ਕੈਨੇਡਾ ਵਿੱਚ ਪੀਆਰ ਹੋ ਜੇ, ਸੱਚੇ ਪਾਤਸ਼ਾਹ ਅਰਦਾਸਾਂ ਕਰਾ ਰਹੀ ਹੈ, ਆਪ ਅੰਗ ਸੰਗ ਸਹਾਈ ਸੱਚੇ ਪਾਤਸ਼ਾਹ ਕਾਮਯਾਬ ਮੋਹਰਾਂ ਕਾਮਯਾਬ ਚੜ੍ਹਦੀਆਂ ਕਲਾ ਕਰਨਾ ਵਾਹਿਗੁਰੂ।
ਗੁਰੂ ਪਾਤਸ਼ਾਹ ਭੈਣ ਜੀ।
ਮੇਰਾ ਵੀਰ ਸੱਚੇ ਪਾਤਸ਼ਾਹ ਕੰਮ ਕਰਾ ਰਹੇ ਨੇ ਤੇ ਬੱਚਿਆਂ ਨੂੰ ਬਾਹਰ ਵਿਦਿਆ ਦਾ ਦਾਨ ਬਖਸ਼ਣਾ, ਗੁਰਸਿੱਖੀ ਜੀਵਨ ਬਖਸ਼ਣਾ ਸੱਚੇ ਪਾਤਸ਼ਾਹ। ਆਪ ਮੇਰਾ ਕਰਦੀਆਂ ਬੱਚਿਆਂ ਨੇ ਬਖਸ਼ਣਾ। ਮੱਥਾ ਟੇਕ ਕੇ ਤੁਰਦੇ ਚਲੋ ਵਾਹਿਗੁਰੂ, ਮੱਥਾ ਟੇਕ ਕੇ ਤੁਰੀ ਚੱਲੋ। ਨਿਰਮਲ ਸਿੰਘ ਬਾਹਰ ਵਿਦੇਸ਼ਾਂ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ
ਇੱਧਰ ਓਏ ਸਾਈਡ, ਇੱਧਰ ਹੋ ਸਾਈਡ ਨੂੰ।
ਪੱਕੇ ਹੋ।
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਭਗਤ ਸਿੰਘ ਗੁਰੂ ਪਾਤਸ਼ਾਹ ਜੀ ਬਾਹਰ ਅਮਰੀਕਾ ਵਿੱਚ ਪੱਕਿਆਂ ਗੱਲ ਦੇ ਪਾਤਸ਼ਾਹ ਸਾਚੇ ਸਾਹਿਬਾ ਕਰਨਿਆ ਬੇਨਤੀ ਕਰਵਾਈ ਹੈ, ਭਾਵਨਾ ਮਨੋਕਾਮਨਾ ਭੈਣ ਦੀਆਂ ਪੂਰੀਆਂ ਕਰਨੀਆਂ, ਪਰਿਵਾਰ ਚ ਮਿਹਰ ਭਰਿਆ ਰੱਖਣਾ, ਨਾਮ ਦੀਆਂ ਦਾਤਾਂ ਬਖਸ਼ਣੀਆਂ ਪਾਤਸ਼ਾਹ ਜੀ, ਬੱਚਿਆਂ ਦੀ ਦਾਤ ਬਖਸ਼ਣੀ।